ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ, ਜੋ ਕਿ ਪੰਜਾਬ ਦੇ ਕੈਂਡੀਡੇਟ ਲਈ ਨਿਕਲ ਕੇ ਆ ਚੁੱਕਾ ਹੈ, ਜਿਸ ਦੇ ਵਿੱਚ ਅੱਠਵੀਂ, ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਵਾਲੇ ਕੈਂਡੀਡੇਟ ਕੈਂਡੀਡੇਟ ਤੱਕ ਜਿਹੜੇ ਨੇ ਇਹਦੇ ਲਈ ਅਪਲਾਈ ਕਰ ਸਕਦੇ ਨੇ। ਕਿੱਦਾਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ, ਪੂਰੀ ਜਾਣਕਾਰੀ ਮੈਂ ਤੁਹਾਨੂੰ ਦਵਾਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ। ਫਸਟ ਟਾਈਮ ਤੁਸੀਂ ਸਾਡੇ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲਿਓ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ। ਤਾਂ ਇਹ ਨੋਟੀਫਿਕੇਸ਼ਨ ਜਿਹੜਾ ਜੀ ਪੰਜਾਬ ਲੋਕੇਸ਼ਨ ਦੇ ਲਈ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿੰਦਾ, ਮੇਨ ਮੇਨ ਗੱਲਾਂ ਆਪਾਂ ਕਰਾਂਗੇ ਇਸ ਦੇ ਵਿੱਚ, ਠੀਕ ਹੈ। ਪੰਜਾਬ ਲੋਕੇਸ਼ਨ ਰਹੇਗੀ, ਇਹ 'ਚ ਅੱਠਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਤੇ ਬੀਟੈਕ ਵਾਲੇ ਕੈਂਡੀਡੇਟ ਤੱਕ ਵੀ ਇਹਦੇ ਲਈ ਅਪਲਾਈ ਕਰ ਸਕਦੇ ਨੇ। ਵੱਖ ਪੋਸਟਾਂ ਜਿਹੜੀਆਂ ਨੇ ਉਹ ਇੱਥੇ ਆਊਟ ਹੋਈਆਂ ਨੇ। ਸੋ ਇਸ ਦੇ ਵਿੱਚ ਅਪਲਾਈ ਤੁਸੀਂ ਆਫਲਾਈਨ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਡਿਸਕਸ ਕਰਾਂਗੇ ਅਪਲਾਈ ਹੋਣਾ ਕਿੱਦਾਂ ਹੈ। ਸੋ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਹੀ ਪਤਾ ਲੱਗੇਗਾ। ਬਾਅਦ ਵਿੱਚ ਕਮੈਂਟ ਕਰਦੇ ਹੋ, ਸਰ ਅਪਲਾਈ ਕਿੱਦਾਂ ਹੋਣਾ ਹੈ ਜੀ, ਨੋਟੀਫਿਕੇਸ਼ਨ ਕਿੱਥੋਂ ਮਿਲੇਗਾ? ਮੈਂ ਪੂਰਾ ਡਿਟੇਲ ਵੀਡੀਓ 'ਚ ਦੱਸਦਾ ਹਾਂ। ਸੋ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਆ ਕਰੋ, ਤਾਂ ਹੀ ਤੁਹਾਨੂੰ ਇਹਦੇ ਬਾਰੇ ਪਤਾ ਲੱਗੇਗਾ, ਠੀਕ ਹੈ। ਕਮੈਂਟ ਬਾਕਸ 'ਚ ਕਮੈਂਟ ਕਰਕੇ ਕੋਈ ਫਾਇਦਾ ਨਹੀਂ ਹੈ ਜਦ ਤੱਕ ਮੈਂ ਪੂਰੀ ਡਿਟੇਲ ਦਿੱਤੀ ਹੋਈ ਹੈ, ਠੀਕ ਹੈ। ਬਾਕੀ ਚੱਲਦੇ ਹਾਂ ਰਿਕਰੂਟਮੈਂਟ ਅਪਡੇਟ ਦੇ ਉੱਪਰ ਤੇ ਉੱਥੇ ਚੱਲ ਕੇ ਮੈਂ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦਾ। ਪਹਿਲਾਂ ਆਪਾਂ ਦੇਖ ਲੈਂਦੇ ਹਾਂ ਇਹਦੇ ਲਈ ਅਪਲਾਈ ਕਿੱਦਾਂ ਕਰਨਾ। ਸਭ ਤੋਂ ਪਹਿਲਾਂ ਤਾਂ ਇਹ ਤੁਸੀਂ ਫਾਰਮ ਦੇਖ ਸਕਦੇ ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਇਸ ਦੇ ਵਿੱਚ ਇਹ ਨੋਟੀਫਿਕੇਸ਼ਨ ਹੈ ਜਿਹੜੇ ਦੇ ਨਾਲ ਐਪਲੀਕੇਸ਼ਨ ਫਾਰਮ ਇਹਨਾਂ ਨੇ ਦਿੱਤਾ ਹੋਇਆ, ਜਿਹਨੂੰ ਤੁਸੀਂ ਫਿਲ ਕਰਨਾ ਹੈ ਪੂਰਾ ਕੈਪੀਟਲ ਵਰਡ ਦੇ ਵਿੱਚ, ਠੀਕ ਹੈ। ਇਹਨੂੰ ਤੁਸੀਂ A four sheet ਦੇ ਉੱਪਰ ਪ੍ਰਿੰਟ ਆਊਟ ਲੈ ਲਿਓ, ਮਾਈਟ ਬੀ ਦੋ ਪੇਜਿਸ ਤੇ ਆਵੇਗਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਰੀਸੈਂਟਲੀ ਜਿਹੜੀ ਫੋਟੋ ਖਿਚਵਾਈ ਹੈ ਤੁਸੀਂ passport size, plain background, light background ਦੇ ਨਾਲ, ਉਹ ਲਗਾ ਦਿਓ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਅਗਰ ਅਸੀਂ ਗੱਲ ਕਰੀਏ, ਇਸ ਦੇ ਵਿੱਚ ਇਸ ਨੋਟੀਫਿਕੇਸ਼ਨ ਦੇ ਲਈ ਪੂਰੀ ਡਿਟੇਲ ਭਰਨ ਤੋਂ ਬਾਅਦ ਨਾਲ ਲਗਾਉਣੇ ਨੇ ਆਪਣੇ ਡਾਕੂਮੈਂਟਸ, ਠੀਕ ਹੈ। ਉਹ ਤੁਹਾਡੇ ਪਰਸਨਲ ਡਾਕੂਮੈਂਟਸ, ਜਿੱਦਾਂ ਕਿ ਆਇਡੈਂਟੀਟੀ ਪ੍ਰੂਫ ਹੋ ਗਿਆ, ਐਡਰੈਸ ਪ੍ਰੂਫ ਹੋ ਗਿਆ, ਦੂਜਾ ਹੋ ਗਿਆ ਤੁਹਾਡਾ ਕੁਆਲੀਫਿਕੇਸ਼ਨ ਦੇ, ਠੀਕ ਹੈ। ਅਗਰ ਤੀਜਾ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ ਤਾਂ ਉਹ ਵੀ ਸਰਟੀਫਿਕੇਟ ਨਾਲ ਲਗਾ ਸਕਦੇ ਹੋ ਤੇ ਫੋਟੋ ਲਗਾਉਣਾ ਨਾ ਭੁੱਲਣਾ। ਤੇ ਜਿਸ ਪੋਸਟ ਲਈ ਅਪਲਾਈ ਕਰ ਰਹੇ ਹੋ, ਉਸ ਉਸ ਪੋਸਟ ਨੂੰ ਤੁਸੀਂ ਉਸ ਪੋਸਟ ਨੂੰ ਬਾਹਰ ਲਿਖਣਾ ਵੀ ਹੋਵੇਗਾ, ਠੀਕ ਹੈ। ਚ ਵੱਖ ਵੱਖ ਪੋਸਟਾਂ ਨੇ। ਹੁਣ ਗੱਲ ਕਰਦੇ ਹਾਂ ਇਹਦੇ ਵਿੱਚ ਕਿਹੜੀ ਕਿਹੜੀ ਪੋਸਟਾਂ ਆਊਟ ਹੋਈਆਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਗਾਇਨਾਕੋਲੋਜਿਸਟ ਦੀ ਵੈਕੈਂਸੀ ਹੈ ਜੀ, ਜਿਹਦੇ ਵਿੱਚ ਕੈਂਡੀਡੇਟ ਨੇ ਐਮ ਡੀ ਐਮ ਐਸ ਕੀਤੀ ਹੋਈ, ਅਪਲਾਈ ਕਰ ਸਕਦੇ ਹੈ। ਪਟਿਆਲਾ ਸੰਗਰੂਰ ਦੇ ਲਈ ਲੋਕੇਸ਼ਨ ਹੈ, ਇੱਕ ਲੱਖ ਰੁਪਏ ਸੈਲਰੀ ਰਹੇਗੀ। ਉਸ ਤੋਂ ਬਾਅਦ ਆਉਂਦਾ ਰੇਡੀਓਲੋਜਿਸਟ ਦੀ ਹੈ, ਜਿਸ ਦੇ ਵਿੱਚ ਕੈਂਡੀਡੇਟ ਦੇ ਵਿੱਚ ਮੈਡੀਕਲ ਕੁਆਲੀਫਿਕੇਸ਼ਨ ਜਿਹਦੇ ਵਿੱਚ ਹੋਵੇ, ਫਸਟ ਕਲਾਸ ਉਹਨਾਂ ਨੇ ਕੀਤੀ ਹੋਈ ਹੈ ਪਾਸ ਆਊਟ, ਤਾਂ ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਇਹਦੇ ਲਈ ਵੀ ਇੱਕ ਪੋਸਟ ਹੈ, ਇੱਕ ਲੱਖ ਰੁਪਏ ਸੈਲਰੀ ਇਹਦੀ ਵੀ ਰਹੇਗੀ। ਉਸ ਤੋਂ ਬਾਅਦ ਆਉਂਦੀ ਹੈ ਮੈਡੀਕਲ ਸਪੈਸ਼ਲਿਸਟ ਦੀ, ਜਿਹਦੇ ਵਿੱਚ ਐਮ ਡੀ ਐਮ ਐਸ ਜਿਨ੍ਹਾਂ ਨੇ ਕੀਤਾ ਉਹ ਅਪਲਾਈ ਕਰ ਸਕਦੇ ਨੇ। ਇਹ 'ਚ ਵੀ ਤਿੰਨ ਪੋਸਟਾਂ ਟੋਟਲ ਆਊਟ ਹੋਈਆਂ ਨੇ ਔਰ ਇੱਕ ਲੱਖ ਰੁਪਏ ਤੁਹਾਡੀ ਸੈਲਰੀ ਇਸ ਦੇ ਵਿੱਚ ਜਿਹੜੀ ਹੈ ਉਹ ਰਹਿਣ ਵਾਲੀ ਹੈ ਜੀ। ਉਸ ਤੋਂ ਬਾਅਦ ਇੱਥੇ ਪੋਸਟ ਆਉਂਦੀ ਹੈ ਜੀ ਤੁਹਾਡੀ ਜੋ ਕਿ ਮੈਡੀਕਲ ਆਫੀਸਰ ਦੀ, ਜਿਨ੍ਹਾਂ ਨੇ ਐਮ ਬੀ ਬੀ ਐਸ ਕੀਤਾ ਹੈ ਉਹ ਇਹਦੇ ਲਈ ਅਪਲਾਈ ਕਰ ਸਕਦੇ ਨੇ। ਮਿਨੀਮਮ ਪੰਜ ਸਾਲ ਦਾ ਐਕਸਪੀਰੀਅੰਸ ਹੈਗਾ, ਅਪਲਾਈ ਕਰ ਸਕਦੇ ਹੋ। ਤਿੰਨ ਪੋਸਟ ਆਊਟ ਹੋਈਆਂ ਨੇ, ਪਚੱਤਰ ਹਜ਼ਾਰ ਰੁਪਏ ਸੈਲਰੀ ਰਹੇਗੀ। ਡੈਂਟਲ ਟੈਕਨੀਸ਼ੀਅਨ ਦੀ ਪੋਸਟਾਂ ਨੇ, ਜਿਹਦੇ ਵਿੱਚ ਪਲੱਸ ਟੂ ਪਾਸ ਸਾਇੰਸ ਦੇ ਨਾਲ ਕੀਤੀ ਹੋਈ ਹੈ, ਅਪਲਾਈ ਕਰ ਸਕਦੇ ਨੇ। ਇੱਕ ਪੋਸਟ ਆਊਟ ਕੀਤੀ ਗਈ, ਅਠਾਈ ਹਜ਼ਾਰ ਰੁਪਏ ਸੈਲਰੀ ਰਹੇਗੀ। ਰੇਡੀਓਗ੍ਰਾਫਰ ਦੀ ਪੋਸਟ ਆ, ਡਿਪਲੋਮਾ ਤੁਸੀਂ ਪਾਸ ਆਊਟ ਕੀਤਾ ਹੋਇਆ, first class radiographer armed forces ਤੋਂ ਅਪਲਾਈ ਕਰ ਸਕਦੇ ਹੋ। ਇੱਕ ਪੋਸਟ ਅਠਾਈ ਹਜ਼ਾਰ ਰੁਪਏ ਸੈਲਰੀ ਰਹੇਗੀ। ਨਰਸਿੰਗ ਅਸਿਸਟੈਂਟ ਜੀ ਐਨ ਐਮ ਦੀ ਪੋਸਟ ਹੈ, ਜਿਸ ਦੇ ਵਿੱਚ ਤਿੰਨ ਪੋਸਟਾਂ ਆਊਟ ਹੋਈਆਂ ਨੇ, ਅਠਾਈ ਹਜ਼ਾਰ ਰੁਪਏ ਸੈਲਰੀ ਰਹੇਗੀ ਤੇ ਇਹਦੇ ਵਿੱਚ ਪਟਿਆਲਾ, ਸੰਗਰੂਰ, ਨਾਭਾ ਦੀਆਂ ਪੋਸਟਾਂ ਰਹਿਣਗੀਆਂ। ਫਾਰਮਾਸਿਸਟ ਦੀ ਵੈਕੈਂਸੀ ਹੈ, ਜਿਹਦੇ ਵਿੱਚ ਬੀ ਫਾਰਮੇਸੀ ਕੀਤੀ ਹੈ ਜਾਂ ਫਿਰ ਪਲੱਸ ਟੂ ਦੇ ਨਾਲ ਸਾਇੰਸ ਸਟਰੀਮ ਦੇ ਨਾਲ ਕੀਤੀ ਹੋਈ ਹੈ, ਉਹ ਅਪਲਾਈ ਇਹਦੇ ਲਈ ਕਰ ਸਕਦੇ ਨੇ ਤੇ ਡਿਪਲੋਮਾ ਕੀਤਾ ਹੋਇਆ ਤੁਸੀਂ ਫਾਰਮੇਸੀ ਦਾ। ਇਹਦੇ ਵਿੱਚ ਦੋ ਪੋਸਟਾਂ ਨੇ, ਅਠਾਈ ਹਜ਼ਾਰ ਇੱਕ ਸੌ ਤੁਹਾਡੀ ਸੈਲਰੀ ਇਸ ਦੇ ਵਿੱਚ ਜਿਹੜੀ ਹੈ ਉਹ ਇਸ ਦੇ ਵਿੱਚ ਰਹਿਣ ਵਾਲੀ ਹੈ। ਲੈਬ ਟੈਕਨੀਸ਼ੀਅਨ ਦੀ ਪੋਸਟ ਹੈ, ਬੀਐਸਸੀ ਤੁਸੀਂ ਕੀਤੀ ਹੋਈ ਹੈ, ਠੀਕ ਹੈ। ਇਸ ਦੇ ਵਿੱਚ ਅਠਾਈ ਹਜ਼ਾਰ ਰੁਪਇਆ ਤੁਹਾਡੀ ਸੈਲਰੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਫਿਜ਼ੀਓਥੈਰੇਪਿਸਟ ਦੀ ਵੈਕੈਂਸੀ ਹੈ, ਡਿਪਲੋਮਾ ਤੁਸੀਂ ਕੀਤਾ ਹੋਇਆ ਵਾ, ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਅਠਾਈ ਹਜ਼ਾਰ ਰੁਪਇਆ ਤੁਹਾਡੀ ਸੈਲਰੀ ਇਸ ਦੇ ਵਿੱਚ ਵੀ ਰਹਿਣ ਵਾਲੀ ਹੈ। ਡਰਾਈਵਰ ਦੀ ਪੋਸਟ ਹੈ, ਜਿਹਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਜਿਹੜੀ ਹੈ, ਇੱਥੇ ਤੁਹਾਡੇ ਕੋਲ ਮੈਨੂਅਲ ਟਰਾਂਸਮਿਸ਼ਨ ਦਾ ਜਿਹੜਾ ਹੈਗਾ ਡਰਾਈਵਿੰਗ ਲਾਇਸੈਂਸ, ਉਹ ਅਪਲਾਈ ਕਰ ਸਕਦੇ ਹੋ। ਦੋ ਪੋਸਟਾਂ ਨੇ, ਉੱਨੀ ਸੱਤ ਸੌ ਸੈਲਰੀ ਰਹੇਗੀ। ਚੌਂਕੀਦਾਰ ਦੀ ਹੈ, ਜਿਹਦੇ ਵਿੱਚ ਤੁਸੀਂ ਐਜੂਕੇਸ਼ਨ ਏਟਥ ਪਾਸ ਹੋ ਤੁਸੀਂ ਤਾਂ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਵੀ ਦੋ ਪੋਸਟਾਂ ਆਊਟ ਹੋਈਆਂ ਨੇ ਤੇ ਇਸ ਦੇ ਵਿੱਚ ਸੋਲਾਂ ਹਜ਼ਾਰ ਅੱਠ ਸੌ ਤੁਹਾਡੀ ਜਿਹੜੀ ਸੈਲਰੀ ਹੈ ਉਹ ਇਸ ਦੇ ਵਿੱਚ ਉਹ ਰਹਿਣ ਵਾਲੀ ਹੈ ਜੀ। ਇਹਦੇ ਲਈ ਤੁਸੀਂ ਅਪਲਾਈ ਜਿਹੜਾ ਮੈਂ ਤੁਹਾਨੂੰ ਡਿਟੇਲ ਦੇ ਦਿੱਤੀ ਹੈ, ਨੋਟੀਫਿਕੇਸ਼ਨ ਦੇ ਨਾਲ ਐਪਲੀਕੇਸ਼ਨ ਫਾਰਮ ਲਾਇਆ ਹੋਇਆ ਵਾ, ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਚੈੱਕ ਕਰ ਲਿਓ ਤੁਸੀਂ। ਇਸ ਦੇ ਵਿੱਚ ਤੁਹਾਨੂੰ ਔਨ ਜੋਬ ਟ੍ਰੇਨਿੰਗ ਵੀ ਦਿੱਤੀ ਜਾਵੇਗੀ, ਠੀਕ ਹੈ। ਇੰਟਰਵਿਊ ਡੇਟ ਆਫ ਵੈਨਿਊ ਜਿਹੜਾ ਤੁਹਾਡਾ ਰਹੇਗਾ, ਉਹ ਤੇਈ ਜੁਲਾਈ ਨੂੰ ਤੁਹਾਡਾ ਇੰਟਰਵਿਊ ਹੋਣਾ, ਟੈਂਟੇਟਿਵਲੀ ਇਹਨਾਂ ਲਿਖਿਆ ਹੋਇਆ। ਬਾਰਾਂ ਜੁਲਾਈ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਡਿਟੇਲ ਜਿਹੜੀ ਹੈ ਪੂਰੀ ਇੱਥੇ ਲਿਖੀ ਹੋਈ ਹੈ, ਕਿੱਥੇ ਤੁਹਾਡੀ ਇੰਟਰਵਿਊ ਹੋਣੀ ਹੈ ਉਹ ਵੀ ਹੈ। ਨੋਟੀਫਿਕੇਸ਼ਨ ਦਾ ਲਿੰਕ ਟੈਲੀਗ੍ਰਾਮ ਗਰੁੱਪ 'ਚ ਦੇ ਦਾਂਗਾ, ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲਿਓ। ਈ ਸੀ ਐਚ ਐਸ ਪਟਿਆਲਾ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ, ਚੈੱਕ ਕਰਕੇ ਅਪਲਾਈ ਕਰ ਲੈਣਾ। ਫਿਰ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਡਾਊਟ ਤਾਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਇਹ ਸੀਗਾ ਅੱਜ ਦਾ ਨੋਟੀਫਿਕੇਸ਼ਨ। ਮਿਲਦਾ ਨਵੇਂ ਨੋਟੀਫਿਕੇਸ਼ਨ ਦੇ ਨਾਲ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ।